ਲਓ ਵੀ ਦੋਸਤੋ, ਸਵਾਗਤ ਆ ਤੁਹਾਡਾ ਦੂਜੀ ਵੀਡੀਓ ਦੇ ਵਿੱਚ। ਆਪਾਂ ਲੁਧਿਆਣਾ ਐਗਜੀਬਿਸ਼ਨ ਸੈਂਟਰ ਦੇ ਵਿੱਚ ਖੜੇ ਆ ਤੇ ਜਿੱਥੇ ਤੁਹਾਨੂੰ ਇੰਟੀਰੀਅਰ ਐਕਸਟੀਰੀਅਰ ਦੇ ਬਹੁਤ ਸੋਹਣੇ ਪ੍ਰੋਡਕਟ ਦਿਖਾਵਾਂਗੇ। ਤੇ ਅੱਜ ਸ਼ੁਰੂਆਤ ਕਰਦੇ ਹਾਂ ਆਪਾਂ ਦਾ ਡਿਜ਼ਾਈਨ ਸਕੁਅਰ, ਜਿਨ੍ਹਾਂ ਦਾ ਫਰਨੀਚਰ ਤੇ ਇੰਟੀਰੀਅਰ ਦੇ ਬਹੁਤ ਸਾਰੇ ਸੋਹਣੇ ਪ੍ਰੋਡਕਟ ਨੇ ਤੇ ਸਾਰੇ ਆਪਾਂ ਵਿਜ਼ਿਟ ਕਰਾਵਾਂਗੇ ਤੇ ਗੱਲਬਾਤ ਕਰਾਂਗੇ। ਤੇ ਜੇ ਦੇਖੀਏ ਫਰਨੀਚਰ ਤੋਂ, ਫਰਨੀਚਰ ਦੇ ਵਿੱਚ ਕਾਫੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਤੁਹਾਨੂੰ ਜਿਹੜੇ ਡਿਜ਼ਾਈਨ ਮਿਲ ਜਾਣਗੇ। ਟੇਬਲ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਹੀ ਜਿਹੜੇ ਵਧੀਆ ਪ੍ਰੋਡਕਟ ਨੇ। ਉੱਪਰ ਲੈਂਪ ਵਗੈਰਾ, ਇੰਟੀਰੀਅਰ ਦਾ ਤੁਸੀਂ ਸਾਰਾ ਦੇਖ ਸਕਦੇ ਹੋ। ਤੇ ਇਹਨਾਂ ਕੋਲ ਤੁਹਾਨੂੰ ਜਿਵੇਂ custom made furniture, carpet, wall panelling, wardrobe, lighting, decor ਤੇ ਪੇਂਟਿੰਗ ਤੇ ਇੰਪੋਰਟ ਸਰਵਿਸ, ਮਤਲਬ ਵੀ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਬਹੁਤ ਹੀ ਸੋਹਣੇ ਤੇ ਵੱਖਰੇ ਤਰੀਕੇ ਦੀ ਮਿਲਣੀ ਆ। ਤੇ ਜਿਵੇਂ ਡਿਸਪਲੇ ਇਹਨਾਂ ਨੇ ਤਿਆਰ ਕੀਤੀ ਹੋਈ ਹੈਗੀ ਤੇ ਬਹੁਤ ਹੀ ਸੋਹਣਾ ਤੇ ਵਧੀਆ ਤਰੀਕੇ ਨਾਲ ਬਾਈ ਹੋਰਾਂ ਨੇ ਜਿਹੜਾ ਆਪਣਾ ਡਿਸਪਲੇ ਸੈਂਟਰ ਨੂੰ ਤਿਆਰ ਕੀਤਾ ਹੈਗਾ। ਤੇ ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਇੱਕ ਵੱਖੋ ਵੱਖਰੀ ਚੀਜ਼, ਜਿਵੇਂ ਇੱਧਰ ਵੱਖਰੀਆਂ ਚੇਅਰਸ ਤੇ ਵੱਖਰੇ ਸੋਫੇ ਤੁਹਾਨੂੰ ਜਿਹੜੇ ਦੇਖਣ ਨੂੰ ਮਿਲਣੇ ਨੇ। ਤੇ ਇੱਧਰ ਡਾਈਨਿੰਗ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹੜਾ ਤਿਆਰ ਕੀਤਾ ਹੋਇਆ ਹੈਗਾ। ਤੇ ਇੱਥੋਂ ਤੁਹਾਨੂੰ ਕੁਝ ਆਈਡੀਆ ਵੀ ਮਿਲਣਗੇ ਜੇ ਤੁਸੀਂ ਇੰਟੀਰੀਅਰ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋਗੇ। ਤੇ ਦੇਖੋ ਤੁਸੀਂ, ਬਾਕੀ ਇੱਕ ਮਤਲਬ ਡਾਈਨਿੰਗ ਟੇਬਲ ਨੂੰ ਜੇ ਕਹਿ ਦਈਏ ਨਾ, ਪੂਰੀ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਆਜੋ ਚੱਲਦੇ ਹੁਣ ਆਪਾਂ ਅਗਲੀ ਸਟਾਲ ਵੱਲ ਤੇ ਕਰਦੇ ਹਾਂ ਗੱਲਬਾਤ। ਆਜੋ ਜੀ, ਆਪਾਂ ਦੂਜੀ ਸਟਾਲ ਤੇ ਪਹੁੰਚੇ ਹਾਂ, ਗੁਰੂ ਨਾਨਕ ਡੀਕੋਰ। ਇਹਨਾਂ ਦੇ ਕੋਲ ਜਿਵੇਂ ਤੁਸੀਂ ਇੰਟੀਰੀਅਰ ਦੇ ਬਹੁਤ ਸਾਰੇ ਪ੍ਰੋਡਕਟ ਮਿਲਦੇ ਨੇ। ਬਾਈ ਜੀ, ਦਿਓਗੇ ਜਾਣਕਾਰੀ ਵੀ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਮਿਲਦੇ ਨੇ?
ਹਾਂਜੀ, ਸਾਡੇ ਕੋਲ ਹਰ ਹਰ ਵੈਰਾਈਟੀ ਹੋਏਗੀ।
ਜੀ,
ਗਰਾਸ ਹੋ ਗਿਆ, ਜਿਵੇਂ ਵਰਟੀਕਲ ਗਰਾਸ, ਗਾਰਡਨ ਬਲਾਈਂਡਸ ਵਗੈਰਾ, ਕਨਸੈਪਟ ਲੂਬਰ ਵਗੈਰਾ, ਆ ਪਿਊ ਸਟੋਨ ਜਿਹੜੇ ਲੇਟੈਸਟ ਚੱਲ ਰਹੇ ਇਹ ਨੇ, ਤੇ ਬਲਾਈਂਡਸ ਆ ਪੂਰਾ ਅਸੀਂ ਇੰਟੀਰੀਅਰ ਕਰਕੇ ਦਿੰਦੇ ਆ ਭਾਜੀ।
ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ।
ਇੰਟੀਰੀਅਰ ਦਾ ਜੇ ਕਹਿ ਦਈਏ ਗਜੀਬੋ ਵਗੈਰਾ ਬਣਾਉਣੀ, ਉਹਦੇ ਵਾਸਤੇ ਤੁਹਾਡੇ ਕੋਲੇ ਪੂਰਾ ਪ੍ਰੋਪਰ।
ਹਾਂਜੀ ਹਾਂਜੀ, ਪੂਰਾ ਪੂਰਾ ਪ੍ਰੋਪਰ ਹੈ। ਸਾਡੇ ਕੋਲ ਰੈਡੀ ਸਟਾਕ ਹੁੰਦਾ ਭਾਜੀ, ਪੂਰਾ ਸਟਾਕ।
ਠੀਕ ਹੈ ਬਾਈ ਜੀ। ਤੇ ਜੀ, ਤੇ ਆਪਣੀ ਬਾਈ ਜੀ ਆਫਿਸ ਲੋਕੇਸ਼ਨ ਕਿੱਥੇ ਹੈ ਜੀ?
ਭਾਜੀ ਕੋਚਰ ਮਾਰਕੀਟ, ਏ ਐਸ ਰੋਡ ਵੱਲ ਜਾਣਾ, ਉੱਥੇ ਪੰਜਾਬ ਨੈਸ਼ਨਲ ਬੈਂਕ ਦੇ ਬਿਲਕੁਲ ਨਾਲ।
ਲੁਧਿਆਣਾ ਜੀ।
ਹਾਂਜੀ, ਲੁਧਿਆਣੇ 'ਚ ਬੱਸ ਸਟੈਂਡ ਦੇ ਕੋਲ,
ਜੀ ਜੀ। ਤੇ ਅੱਗੇ ਦੋਸਤੋ ਤੁਸੀਂ ਨਾਮ ਤੋਂ ਸਰਚ ਕਰ ਸਕਦੇ ਹੋਗੇ ਤੇ ਗੁਰੂ ਨਾਨਕ ਡੈਕੋਰ ਹੋਲਸੇਲ ਸਟੋਰ ਹੈਗਾ ਤੇ ਬਹੁਤ ਸੋਹਣੇ ਵਧੀਆ ਪ੍ਰੋਡਕਟ ਬਾਈ ਹੋਰਾਂ ਕੋਲ ਮਿਲਦੇ ਨੇ।
ਗੁਰੂ ਨਾਨਕ ਡਿਕੋਰ।
ਦੋਸਤੋ ਆਪਾਂ ਪਹੁੰਚ ਗਏ ਜੀ ਵੋਲਟਾਸ ਦੇ ਇੱਕ ਐਕਸਕਲੂਸਿਵ ਜੋ ਸਟਾਲ ਹੈਗੀ ਤੇ ਬਾਈ ਹੋਰਾਂ ਨੇ ਸਾਰੇ ਪ੍ਰੋਡਕਟ ਲਾਏ ਆ। ਸਰ, ਵੋਲਟਾਸ ਦੇ ਜਿਹੜੇ ਨਵੇਂ ਨਵੇਂ ਪ੍ਰੋਡਕਟ ਨੇ ਜਿਹੜੇ ਘਰਾਂ ਦੀ ਸਜਾਵਟ ਦੇ ਵਿੱਚ ਹਿੱਸਾ ਬਣਦੇ ਨੇ, ਤੇ ਉਹਨਾਂ ਬਾਰੇ ਦਈਏ ਜਾਣਕਾਰੀ।
ਜੀ ਜੀ ਬੇਸਿਕਲੀ ਸਰ, ਵੋਲਟਾਸ ਇੱਕ ਨਵੀਂ ਰੇਂਜ ਆਈ ਹੈ ਅ, ਜਿਹਨੂੰ ਆਪਾਂ ਮਲਟੀਮੈਕਸ ਯੂਨਿਟਸ ਕਹਿੰਦੇ ਆ, ਜਿਹਦੇ ਵਿੱਚ ਤੁਸੀਂ ਡਿਫਰੈਂਟ ਰੂਮਸ ਨੂੰ ਤੁਸੀਂ ਆਪਾਂ ਕਨੈਕਟ ਕਰ ਸਕਦੇ ਹਾਂ ਇੱਕ ਸਿੰਗਲ ਆਰਡਰ ਦੇ ਨਾਲ।
ਜੀ ਜੀ, ਠੀਕ ਹੈ ਜੀ,
ਤੇ ਇਹਦੇ ਵਿੱਚ ਤੁਸੀਂ ਡਿਫਰੈਂਟ ਰੂਮਸ ਦੇ ਵਿੱਚ ਡਿਫਰੈਂਟ ਇੰਡੋਰਸ ਤੁਸੀਂ ਲਗਾ ਸਕਦੇ ਹੋ।
ਠੀਕ ਹੈ ਜੀ,
ਕਿਸੇ 'ਚ ਤੁਸੀਂ ਸਪਲਿਟ ਏਸੀ ਲਗਾ ਸਕਦੇ ਹੋ, ਕਿਸੇ 'ਚ ਕੈਸੇਟ ਲਗਾ ਰਹੇ ਲਗਾ ਸਕਦੇ ਹੋ ਤੇ ਕਿਸੇ ਵਿੱਚ ਤੁਸੀਂ ਡਕਟੇਬਲ ਲਗਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਸਰ।
ਇਹ ਸਾਰੇ ਯੂਨਿਟਸ ਜਿਹੜੇ ਹੈ, ਉਹਨੂੰ ਆਪਾਂ ਕਨੈਕਟ ਕਰ ਸਕਦੇ ਇੱਕ ਆਊਟਡੋਰ ਦੇ ਨਾਲ ਔਰ ਉਹ ਆਊਟਡੋਰ ਜਿਹੜਾ ਹੈ ਉਹ ਵੇਰੀਏਬਲ ਸਪੀਡ ਦਾ ਹੈ।
ਜੀ।
ਅਗਰ ਜਿਹੜਾ ਰੂਮ ਤੁਸੀਂ ਚਲਾਓਗੇ, ਇਹਦੀ ਪਾਵਰ ਕੰਜ਼ੰਪਸ਼ਨ ਉਨੀ ਹੀ ਯੂਜ਼ ਹੋਏਗੀ ਜੋ ਅੰਦਰ ਤੁਸੀਂ ਚਲਾ ਰਹੇ ਹੈਗੇ ਹੋ।
ਠੀਕ ਹੈ ਜੀ।
ਤੇ ਲੇਟੈਸਟ ਟੈਕਨੋਲੋਜੀ ਹੈ ਤੇ ਹੌਟ ਐਂਡ ਕੋਲਡ ਟੈਕਨੋਲੋਜੀ ਹੈ ਸਰ।
ਠੀਕ ਹੈ ਜੀ, ਹਾਂਜੀ sir.
This is as actually ਇਹਦੇ ਚ ਹੋਰ ਬੈਨੀਫਿਟ ਵੀ ਹੈਗਾ, ਨਾਲ ਦੇ ਨਾਲ ਨਾ ਇਹਦੇ ਹੌਟ ਐਂਡ ਕੋਲਡ ਵੀ ਹੈਗਾ ਵਾ।
ਠੀਕ ਹੈ ਜੀ, ਦੋਨੋਂ ਆਪਸ਼ਨ ਅਵੇਲੇਬਲ ਹੈ
ਤੇ ਜਿਹੜੀ ਇਹਦੀ ਵੀ- ਹਾਂ, ਦੋਨੋਂ ਆਪਸ਼ਨ ਅਵੇਲੇਬਲ ਆ। ਤੁਸੀਂ ਪਿਕ ਐਂਡ ਚੂਜ਼ ਡਿਜ਼ਾਈਨ ਕਰ ਸਕਦੇ ਹੋ ਐਜ਼ ਪਰ ਰਿਕੁਆਇਰਮੈਂਟ ਕਿ ਤੁਸੀਂ ਕਿਹੜੇ ਰੂਮ 'ਚ ਕਿੰਨਾ ਲਾਉਣਾ, as per size, as per, ਨਾਲੇ it is ਕਸਟਮਾਈਜ਼ ਹੋ ਜਾਊਗਾ ਜੀ ਇਸ ਨਾਲ।
ਜੀ, ਮਤਲਬ ਕਸਟਮਾਈਜ਼ ਜੀ। ਜੀ ਸਰ,
ਤੇ ਇਹਦੀ ਅ, ਮਤਲਬ ਨੋਮੀਨਲ ਅੱਛੇ ਰੇਟਸ ਤੇ ਇਹਦੀ ਅ, ਇੱਕ ਸਾਲ ਦੀ ਕੰਪਰੀਹੈਂਸਿਵ ਵਾਰੰਟੀ ਆ। So this is the latest ਜਿਹੜੀ ਹੈਗੀ ਹੈ ਟੈਕਨੋਲੋਜੀ ਜਿਹੜੀ ਅਕੋਰਡਿੰਗਲੀ ਯੂਜ਼ ਹੋ ਜਾਂਦੀ ਆ ਅੱਜ ਕੱਲ੍ਹ ਦੇ ਮਾਰਕੀਟ, ਕਿਉਂਕਿ ਕਮਰਸ਼ੀਅਲ ਤੋਂ ਸ਼ਿਫਟ ਕਰ ਰਹੀ ਹੈ ਮਾਰਕੀਟ ਰੈਜ਼ੀਡੈਂਸ਼ੀਅਲ ਵੱਲ।
ਬਿਲਕੁਲ ਜੀ।
ਪਹਿਲਾਂ ਕਮਰਸ਼ੀਅਲ ਦੇ ਵਿੱਚ ਜ਼ਿਆਦਾ ਸੀਗੇ, ਹੁਣ ਰੈਜ਼ੀਡੈਂਸ਼ੀਅਲ ਦੇ ਵਿੱਚ small V R F units, Multimax, Freemax use ਹੋ ਰਿਹਾ।
ਜੀ
So this is user friendly and architects also are promoting this.
ਜੀ। ਲਓ ਵੀ ਦੋਸਤੋ, ਜਦੋਂ ਹੁਣ ਤੁਸੀਂ ਘਰ ਜਾਣਾ, ਸਰ thank you, ਤਾਂ ਹੁਣ ਕਸਟਮਾਈਜ਼ ਤੁਸੀਂ ਵੋਲਟਾਸ ਦੇ ਏਸੀ ਵੀ ਲੈ ਸਕਦੇ ਹੋ ਵੀ ਜਿਹੜੇ ਰੂਮ ਦੇ ਵਿੱਚ ਜਿਵੇਂ ਲਵਾਉਣਾ ਤੁਸੀਂ, ਵੱਡਾ ਛੋਟਾ, ਇਹ ਨਹੀਂ ਹੈਗਾ ਵੀ ਤੁਹਾਨੂੰ ਬਾਹਰੋਂ ਸਿੱਧਾ ਸ਼ੋਰੂਮ ਤੋਂ ਹੀ ਲੈ ਕੇ ਆਉਣਾ ਹੈਗਾ। ਇਹ ਵੀ ਇੱਕ ਵਧੀਆ ਜਿਹੜੇ ਫੀਚਰ ਨੇ। ਸਰ, ਹੋਰ ਵੀ ਜਿਵੇਂ ਪ੍ਰੋਡਕਟ ਆਪਾਂ ਕਰਦੇ ਹਾਂ ਵੀ ਘਰ ਦੇ ਵਿੱਚ ਸਾਰੇ ਜਿਵੇਂ ਯੂਜ਼ ਹੁੰਦੇ ਆ, ਹੋਰ ਕਿਹੜੇ ਕਿਹੜੇ ਏਸੀ ਤੋਂ ਬਗੈਰ ਪ੍ਰੋਡਕਟ ਆਪਣੇ ਆਉਂਦੇ ਆ?
ਨਹੀਂ, ਆਪਣੇ ਸਿਰ ਏਅਰ ਕੰਡੀਸ਼ਨਿੰਗ ਦੇ ਹੀ ਆ ਸਰ।
ਏਅਰ ਕੰਡੀਸ਼ਨਿੰਗ ਠੀਕ ਹੈ ਸਰ, thank you ਤੇ thank you sir.
ਹਾਂਜੀ। Thank you sir.
ਲਓ ਵੀ ਦੋਸਤੋ, ਹੁਣ ਆਪਾਂ ਆ ਗਏ ਮੁੰਸ਼ੀ ਡਿਜੀਟਲ ਵਾਲਪੇਪਰ ਤੇ। ਵਾਲਪੇਪਰ ਦੀ ਦੁਨੀਆ ਦੇ ਵਿੱਚ ਜਿਵੇਂ ਆਪਾਂ ਦੇਖੀਏ ਵੀ ਕਲਰ ਤੋਂ ਹਟ ਕੇ ਲੋਕ ਅੱਜ ਕੱਲ੍ਹ ਵਾਲਪੇਪਰਾਂ ਵੱਲ ਰੁੱਖ ਕਰ ਰਹੇ ਨੇ, ਤਾਂ ਵਾਲਪੇਪਰ ਦੀ ਵੀ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ ਮੁੰਸ਼ੀ ਡਿਜੀਟਲ ਵਾਲਪੇਪਰ ਤੇ। ਸਰ ਨਾਲ ਗੱਲਬਾਤ ਕਰਾਂਗੇ। ਸਰ, ਕਿਹੜੇ ਕਿਹੜੇ ਆਪਣੇ ਕੋਲ ਜਿਹੜੇ ਇੰਟੀਰੀਅਰ ਦੇ ਵਿੱਚ ਵਾਲਪੇਪਰ ਦੇ ਡਿਜ਼ਾਈਨ ਆਪਣੇ ਨੂੰ?
ਆਪਣੇ ਕੋਲ ਮੁੰਸ਼ੀ ਦਾ ਕਸਟਮਾਈਜ਼ ਵਾਲਪੇਪਰ ਹੈਗਾ ਜੀ।
ਜੀ
ਉਦੋਂ ਬਾਅਦ ਆਪਣੇ ਕੋਲ ਬਲਾਈਂਡਸ ਹੈਗੀਆਂ ਜੀ, ਟੀ ਕੇ ਜ਼ੈਡ ਦੀ ਬੀ ਐਮ ਵਿੰਡੋ ਬਲਾਈਂਡਸ ਹੈਗੀਆਂ ਜੀ।
ਜੀ
ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜਾਏਗੀ, ਰਿਮੋਟ ਵਾਲੀਆਂ ਮਿਲਣਗੀਆਂ ਅਤੇ ਕਰਟਨ ਟਰੈਕ ਮਿਲ ਜਾਣਗੇ ਰਿਮੋਟ ਵਾਲੇ, ਚਲਾ ਕੇ ਦੇਖ ਲਓ ਤੁਸੀਂ ਭਾਵੇਂ।
ਜੀ ਸਰ, ਜੀ ਜੀ। ਹਾਂ, ਇੱਕ ਚਲਾ ਕੇ ਦਿਖਾ ਦਿਓ ਸਰ। ਰਿਮੋਟ ਵਾਲੇ ਕਰਟਨ ਨੇ
ਰਿਮੋਟ ਵਾਲੇ ਕਰਟਨ ਮਿਲ ਜਾਣਗੇ, ਜੋ ਮਰਜ਼ੀ ਫਿਗਰ ਬਣਵਾ ਲਓ ਕਿਸੇ ਕਿਸਮ ਦੀ ਵੀ, ਹਰ ਇੱਕ ਤਰ੍ਹਾਂ ਦੀ ਫਿਗਰ ਬਣ ਜਾਏਗੀ ਵਾਲਪੇਪਰ ਦੇ ਵਿੱਚ।
ਜੀ।
ਬਲਾਈਂਡਸ ਬਣ ਜਾਣਗੀਆਂ, ਕਸਟਮਾਈਜ਼ ਬਲਾਈਂਡ ਬਣ ਜਾਣਗੀਆਂ, ਗਲਾਸ ਫਿਲਮ ਲੱਗ ਜਾਏਗੀ, ਕਸਟਮਾਈਜ਼ ਗਲਾਸ ਫਿਲਮ।
ਜੀ
ਸਿਰਫ ਇੱਕੋ ਹੀ ਕੰਪਨੀ ਡੀਲ ਕਰਦੀ ਹੈ, ਹੋਰ ਕੋਈ ਕੰਪਨੀ ਡੀਲ ਹੀ ਨਹੀਂ ਕਰਦੀ।
ਠੀਕ ਹੈ ਜੀ,
ਬਲਾਈਂਡ ਸਾਡੀਆਂ ਲੋਕਲ ਆਪਣੇ ਲੁਧਿਆਣੇ ਹੀ ਬਣਦੀਆਂ, ਇਹਦੀ ਸਾਡੀ ਆਪਣੀ ਪ੍ਰੋਡਕਸ਼ਨ ਹੈਗੀ ਹੈ ਜੀ।
ਠੀਕ ਹੈ ਜੀ। ਜਿਹੜਾ ਮੁੰਸ਼ੀ ਵਾਲਪੇਪਰ ਦਾ ਆਪਣਾ ਜਿਹੜਾ ਸ਼ੋਰੂਮ ਆ, ਉਹ ਲੁਧਿਆਣਾ ਦੇ ਵਿੱਚ ਹੀ ਹੈ ਸਰ?
ਹਾਂ, ਲੁਧਿਆਣੇ ਦੇ ਵਿੱਚ ਹੀ ਹੈ ਜੀ ਸਾਡਾ।
ਠੀਕ ਹੈ ਜੀ, ਐਡਰੈਸ ਦੱਸ ਦਿਓ sir.
E S I road 'ਤੇ ਹੈ ਜੀ, ਬੀ ਐਮ ਵਿੰਡੋ ਬਲਾਈਂਡਸ ਦੇ ਨਾਂ 'ਤੇ, ਬੀ ਐਮ ਗਲਾਸ ਇੰਡਸਟਰੀ ਅਤੇ ਦਸ਼ਮੇਸ਼ ਗਲਾਸ ਹਾਊਸ ਜੀ।
ਜੀ ਜੀ। ਲਓ ਵੀ ਦੋਸਤੋ, ਜੇ ਤੁਸੀਂ ਵਾਲਪੇਪਰ ਜਾਂ ਗਲਾਸ ਦਾ ਘੈਂਟ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਦਾ ਇੰਟੀਰੀਅਰ ਸਟੂਡੀਓ ਮੁੰਸ਼ੀ ਵਾਲਪੇਪਰ ਦਾ ਨੰਬਰ ਨੋਟ ਕਰ ਲਿਓ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਕਸਟਮਾਈਜ਼ ਕਰਟਨ ਜਾਂ ਵਾਲਪੇਪਰ ਤੁਸੀਂ ਲਵਾ ਸਕਦੇ ਹੋ। ਜਿਵੇਂ ਤੁਹਾਨੂੰ ਸਾਰੇ ਆਪਾਂ ਡਿਸਪਲੇ ਕਾਊਂਟਰ ਦਿਖਾ ਰਹੇ ਆ ਨਾ, ਹਰ ਇੱਕ ਕੰਪਨੀ ਨੇ ਵੱਖੋ ਵੱਖਰੇ ਤਰੀਕੇ ਨਾਲ ਪੂਰੀ ਬਾਹ ਲਾਈ ਹੋਈ ਆ ਤੇ ਸਟਾਈਲਿਸ਼ ਫਰਨੀਚਰ ਵਾਲਿਆਂ ਦੇ ਆਪਾਂ ਪਹੁੰਚੇ ਆ, ਜਿਨ੍ਹਾਂ ਦਾ ਬਹੁਤ ਸੋਹਣੇ ਤਰੀਕੇ ਨਾਲ ਫਰਨੀਚਰ ਨੂੰ ਜਿਹੜਾ ਮੈਨੇਜ ਕਰਕੇ ਡਿਸਪਲੇ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਸੋਫੇ ਵੀ, ਬੈੱਡਰੂਮ ਵੀ, ਤੁਸੀਂ ਜੋ ਵੀ ਚੀਜ਼ ਤਿਆਰ ਕਰਾਉਣੀ ਆ ਉਹ ਕਰਵਾ ਸਕਦੇ ਹੋ। ਤੇ ਅੱਗੇ ਸਰ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ।
ਸਰ, ਸਵਾਗਤ ਹੈ ਜੀ ਚੈਨਲ ਤੇ ਸਟਾਈਲਿਸ਼ ਫਰਨੀਚਰ ਦਾ। ਤੇ ਕਿਹੜੇ ਕਿਹੜੇ ਪ੍ਰੋਡਕਟ ਦੇ ਵਿੱਚ ਆਪਾਂ ਡੀਲ ਕਰਦੇ ਸਰ?
ਅਸੀਂ ਸਰ ਕਸਟਮਾਈਜ਼ ਫਰਨੀਚਰ 'ਚ ਡੀਲ ਕਰਦੇ ਹਾਂ।
ਜੀ।
ਉਹ ਜਿਹਦੇ ਵਿੱਚ bed, sofa, kitchen, dining table ਔਰ L C D unit, study table, ਹਰ ਤਰ੍ਹਾਂ ਦਾ ਫਰਨੀਚਰ ਤੁਸੀਂ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹੋ।
ਤਿਆਰ ਕਰਵਾ ਸਕਦੇ। ਠੀਕ ਹੈ ਸਰ। ਲਓ ਵੀ ਮਿੱਤਰੋ, ਅਗਲੀ ਜਿਹੜੀ ਸਟਾਲ ਹੈਗੀ ਬਰਨਾਲਾ ਮਾਰਕੀਟਿੰਗ ਏਜੰਸੀ, ਜਿਨ੍ਹਾਂ ਕੋਲੇ ਮੈਂ ਦੇਖ ਰਿਹਾ ਨਾ ਗੋਦਰੇਜ ਦੇ ਬਹੁਤ ਵਧੀਆ ਪ੍ਰੋਡਕਟ ਪਏ ਨੇ। ਤੇ ਇੱਕ ਬਹੁਤ ਜ਼ਰੂਰੀ ਪ੍ਰੋਡਕਟ ਹੁੰਦਾ ਜਿਵੇਂ ਤਿਜੋਰੀ, ਜਿਵੇਂ ਸੁਨਿਆਰ ਕੋਲੇ ਜਾਂ ਬੈਂਕਾਂ 'ਚ ਵੱਡੇ ਵੱਡੇ ਲੋਕਰ ਲੱਗੇ ਹੁੰਦੇ ਨੇ, ਉਸ ਤਰ੍ਹਾਂ ਦੇ ਗੋਦਰੇਜ ਦੇ ਤੁਸੀਂ ਕੋਈ ਵੀ ਲੋਕਰ ਤੁਸੀਂ ਲੈਣਾ ਚਾਹੁੰਦੇ ਹੋ, ਆਪਣੇ ਘਰ ਦੇ ਵਿੱਚ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋਗੇ। ਤੇ ਹਰ ਤਰ੍ਹਾਂ ਦੀ ਤਿਜੋਰੀ ਜਿਵੇਂ ਇੱਥੇ ਮੈਨੂ ਰੱਖਿਆ ਹੋਇਆ, ਤੁਸੀਂ ਗੂਗਲ 'ਚ ਵੀ ਸਰਚ ਕਰ ਸਕਦੇ ਹੋ ਤੇ ਤੁਹਾਨੂੰ ਅਵੇਲੇਬਲ ਮਿਲੂਗੀ ਬਰਨਾਲਾ ਮਾਰਕੀਟ ਏਜੰਸੀ ਕੋਲ। ਦੋਸਤੋ, ਆਪਾਂ ਨੈਕਸਟ ਸਟਾਲ ਤੇ ਪਹੁੰਚੇ ਆ ਪਲੈਟੀਨਮ, ਜਿਹੜੀ ਪਿਓਰ ਵਾਟਰ is life, ਤੇ ਅੱਗੇ ਸਰ ਨਾਲ ਗੱਲਬਾਤ ਕਰਾਂਗੇ ਵੀ ਕੀ ਪ੍ਰੋਡਕਟ ਆ। ਸਰ, ਜਾਣਕਾਰੀ ਦਿਓ ਆਪਾਂ ਸਾਰੇ ਪ੍ਰੋਡਕਟ ਦੀ।
सर ये एस एस का वाटर टैंक्स है, स्टेनलेस स्टील ओवरहेड टैंक।
ਜੀ
जैसे प्लास्टिक के टैंक आते हैं ना, पहले आते थे एस आर सी सी के टैंक होते, सीमेंटेड टैंक, उसको रिमूवल करके अब एस एस के टैंक आए हैं ये।
ਜੀ ਜੀ
जैसे गर्मी बेनिफिट पहले है टेम्परेचर मेंटेन, सर्दियों में ठंडा पानी नहीं होगा, गर्मियों में गर्म नहीं होगा।
ਠੀਕ ਹੈ ਸਰ, ਇਹਦੇ ਕੀ ਬੈਨੀਫਿਟ ਨੇ ਸਰ? ਠੀਕ ਹੈ ਜੀ।
मान के चलो पैंतालीस डिग्री टेम्परेचर है, ठीक है, उस केसेस में आपका इसमें सत्ताईस से अट्ठाईस डिग्री मेंटेन रहेगा वाटर।
ਜੀ
पहला टेम्परेचर मेंटेन है, सेकंड है हंड्रेड परसेंट हाइजेनिक वाटर रहेगा।
ਠੀਕ ਹੈ,
अंदर कोई इसमें फंगर, कोई रस्टिंग, क्योंकि शीट जो यूज़ करते हैं हम इसमें तीन सौ सोलह एल की शीट यूज़ करते हैं। ये देखिए अंदर तीन सौ सोलह एल ग्रेड है, नाइट्रल वॉल है, ग्लास वूल है, पफ इंसुलेशन है, आउटर तीन सौ चार ग्रेड है, सत्तर एम एम की इंसुलेशन रहती है राउंड में, टॉप में एक सौ बीस एम एम इंसुलेशन रहती है हमारी।
ਠੀਕ ਹੈ ਜੀ, ਕਿਆ ਬਾਤ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਮੈਂ ਕਹਿ ਦਈਏ ਬੁਲਟ ਪ੍ਰੂਫ ਜੈਕਟ ਬਣਾਈ ਪਈ ਹੈ ਪੂਰੀ।
बिल्कुल बिल्कुल।
ਜੀ
और सबसे बड़े आज की डेट में जो पानी को देख के रहता है कि हंड्रेड परसेंट हर, हर कोई हाइजेनिक वाटर चाहता है कि पानी बिल्कुल, कि हेल्थ के लिए बिल्कुल हर चीज़, और ईजी टू क्लीन रहता है।
ਜੀ
नीचे बॉटम इसका कोनिकल बेस है, नीचे से सफाई करने के लिए आप एक बंदा बाहर से बुलाते हैं जब जाके इसकी सफाई होती है, ठीक है।
ਠੀਕ ਹੈ ਸਰ, ਠੀਕ ਹੈ ਸਰ। ਸਰ, ਇੱਕ ਵਾਰੰਟੀ ਗਾਰੰਟੀ ਦੀ ਗੱਲ ਆ ਜਾਂਦੀ ਆ।
वारंटी इसमें नाइन ईयर्स की वारंटी रहती है हमारी, ठीक है, और इसकी गारंटी रहेगी अपनी वन ईयर्स की रिप्लेसमेंट गारंटी है।
ਠੀਕ ਹੈ ਜੀ, ਠੀਕ ਹੈ। ਤੇ ਸਰਵਿਸ ਵਗੈਰਾ ਸਰ?
सर्विस में बिल्कुल आप मेंटेनेंस फ्री टैंक है ये, इसमें कोई सर्विस की जरूरत नहीं, आपका घर का सर्वेंट है, आप खुद भी इसको सर्विस कर सकते हैं।
ਠੀਕ ਹੈ ਜੀ, ਠੀਕ ਹੈ ਜੀ।
कंपनी हमारी साहिबाबाद दिल्ली की की कंपनी है ये।
ਤੇ ਸਰ, ਇੱਕ ਕੋਸਟ ਦੀ ਗੱਲ ਕਰੀਏ, ਜਿਵੇਂ ਇੱਕ ਇਹ ਟੈਂਕ ਆ ਕਿੰਨੇ ਲੀਟਰ ਦਾ ਤੇ ਕਿੰਨੀ ਕੋਸਟ?
अदर मान के पाँच सौ लीटर का जो टैंक है ये अड़तालीस हज़ार रुपये का है।
ਅੜਤਾਲੀ ਹਜ਼ਾਰ ਦਾ।
जी जी, हज़ार हज़ार लीटर की जो कॉस्टिंग है वो अट्ठावन हज़ार रुपये बैठती है।
ਠੀਕ ਹੈ ਜੀ। ਤੇ ਸਰ, ਹੋਰ ਪਲੈਟੀਨਮ ਦੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਆਉਂਦੇ ਕਿ ਇਕੱਲਾ ਵਾਟਰ ਦੇ ਟੈਂਕ?
जी जी, नहीं नहीं, वाटर तो हमारा वाटर सॉफ्टनर भी आता है जी।
ਠੀਕ ਹੈ ਜੀ, ਉਹਦੇ ਬਾਰੇ ਵੀ ਜਾਣਕਾਰੀ।
हाँ जी, ये पहले बी फोर टैंक लगता है, जैसे आपने तो बहुत सारी जगह देखा हो टैप पे स्केलिंग आ जाती है, ब्लैक हो जाते हैं टैप, शावर ब्लैक पड़ जाते हैं, ठीक है।
ਜੀ ਜੀ ਠੀਕ ਹੈ ਜੀ।
ये सॉफ्टनर फिल्टर लगते हैं जो हार्डनेस को, वाटर में दो चीज़ हार्डनेस की होती है, कैल्शियम और मैग्नीशियम, उसको रिमूवल करने के लिए हमें सॉफ्टनर लगाना पड़ता है।
ਜੀ ਜੀ
जैसे आपने स्केलिंग देखा, वाटर बॉडी पे स्केलिंग आती है, बाल ख़राब हो जाते हैं, हार्ड वाटर होता है, पीने लायक भी नहीं होता है, तो उसके लिए वाटर सॉफ्टनर लगाया जाता है हमारे को, ठीक है।
ਠੀਕ ਹੈ ਜੀ।
उसके बाद हमारा एक एक कॉन्सेप्ट आता है प्रेशर पंप।
ਜੀ
आपने देखा बहुत सी जगह <clears throat> bathroom में प्रेशर नहीं आ पाता,
ਜੀ
बहुत सी जगह बाथरूम में प्रेशर नहीं आ पाता, या आपने दो तीन बाथरूम एक साथ खोले तो प्रेशर कम थोड़ा लो हो जाता है, ठीक है।
ਜੀ। ਹਾਂ, ਘੱਟ ਆਉਂਦਾ ਜੀ, ਬਿਲਕੁਲ।
शावर में या बॉडी जेट में, तो उसके लिए प्रेशर पंप लगता है आउटलेट पे टैंक के लिए जी।
ਠੀਕ ਹੈ ਜੀ,
ये इसमें हमारी कैपेसिटी आती है इसमें प्रेशर पंप की हाफ एच पी, पौना एच पी, एक एच पी, डेढ़ एच पी, दो एच पी। अगर मान के चलो पंद्रह से बीस बाथरूम है तो इसमें टू इन बूस्टर भी आता है हमारे पास।
ਠੀਕ ਹੈ ਜੀ। ਆਪਾਂ ਜਿੰਨਾ ਮਤਲਬ ਵੱਡੀ ਕੋਠੀ ਹੈ, ਘਰ ਹੈ, ਉਹਦੇ ਹਿਸਾਬ ਨਾਲ ਆਪਾਂ ਕਸਟਮਾਈਜ਼ ਲੈ ਸਕਦੇ ਹਾਂ ਪ੍ਰੋਡਕਟ।
बिल्कुल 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 बिल्कुल। और ये हमारा एस एस बॉडी में होता है, इसका इम्पेलर अंदर एस एस का होता है, थ्री जीरो फोर वाइंडिंग हमारी प्रॉपर कॉपर की है। एक साल की इसकी रिप्लेसमेंट गारंटी है, वन ईयर की इसकी वारंटी है।
ਠੀਕ ਹੈ sir.
Ji ji, thank you sir.
Sir, thank you sir. ਤੇ ਲਓ ਵੀ ਦੋਸਤੋ, ਜੇਕਰ ਤੁਸੀਂ ਵਾਟਰ ਟੈਂਕ ਲੈਣਾ ਚਾਹੁੰਦੇ ਹੋ ਤਾਂ ਪਲੈਟੀਨਮ ਦਾ ਤੁਸੀਂ ਸਰਚ ਕਰ ਸਕਦੇ ਹੋ। ਲਓ ਜੀ, ਅਗਲੀ ਸਟਾਲ ਆ ਗਈ ਕਾਸੀ ਫਰਨੀਚਰ ਦੀ, ਜਿਨ੍ਹਾਂ ਕੋਲੇ ਬਹੁਤ ਹੀ ਯੂਨੀਕ ਤੇ ਵਧੀਆ ਆਈਟਮਾਂ ਨੇ। ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਨੇ ਪ੍ਰਾਈਸ ਲਿਸਟ ਵੀ ਪ੍ਰੋਪਰ ਲਾਇਆ ਵੀ ਗਾਹਕ ਨੂੰ ਕੋਈ ਪ੍ਰੋਬਲਮ ਨਾ ਆਵੇ ਜੇ ਕੋਈ ਚੀਜ਼ ਲੈਣੀ ਚਾਹੁੰਦੇ ਨੇ। ਤੇ ਜਿਹੜੇ ਜਿਵੇਂ ਆਪਾਂ ਚੰਗੇ ਰੈਸਟੋਰੈਂਟ 'ਚ ਦੇਖਦੇ ਹਾਂ, ਯੂਨੀਕ ਪੁਆਇੰਟ ਨੇ ਤੇ ਬਹੁਤ ਸਾਰੇ ਫਰਨੀਚਰ ਦੇ ਨਵੇਂ ਤੇ ਸੋਹਣੇ ਪ੍ਰੋਡਕਟ ਨੇ ਆ, ਤੁਸੀਂ ਦੇਖ ਸਕਦੇ ਹੋ ਦੋਸਤੋ। ਤੇ ਮੇਨ ਗੱਲ ਆ ਵੀ ਸਾਨੂੰ ਲਾਸਟ ਦੇ ਦੋ ਦਿਨਾਂ ਵਿੱਚ ਜਿਹੜਾ ਆਉਣ ਦਾ ਮੌਕਾ ਮਿਲਿਆ, ਨਹੀਂ ਸੀ ਦਰਸ਼ਕਾਂ ਤੱਕ ਸਾਰੇ ਇਹ ਪਹੁੰਚਾਉਂਦੇ ਵੀ ਵੱਧ ਤੋਂ ਵੱਧ ਲਾਭ ਉਠਾ ਸਕਦੇ। ਤੇ ਕਾਸੀ ਫਰਨੀਚਰ ਦੇ ਬਹੁਤ ਸਾਰੇ ਸੋਹਣੇ ਜਿਹੜੇ ਪ੍ਰੋਡਕਟ ਨੇ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ। ਸਰ, ਆਪਣੀ ਲੋਕੇਸ਼ਨ ਕਿੱਥੇ ਆਫਿਸ?
ਆਪਣੀ ਲੋਕੇਸ਼ਨ ਲਿਬੜਾ ਦੁੱਗਰੀ ਰੋਡ ਦੇਖੀ ਹੈ ਜੀ?
ਜੀ
ਉਹਦੇ ਸਾਹਮਣੇ ਨਾ ਲਿਬੜਾ ਰੋਡ ਗਈ ਹੈ ਜੀ।
ਜੀ
ਜੇ ਲਿਬੜਾ ਰੋਡ ਸਿੱਧੇ ਜਾਓਗੇ, ਸਾਹਮਣੇ ਨਾ ਲਾਈਨਾਂ ਆ ਜਾਣੀਆਂ।
ਜੀ।
ਲਾਈਨਾਂ ਦੇ ਨਾਲ ਨਾਲ ਰਾਈਟ ਹੋਵੋਗੇ, ਸਾਹਮਣੇ ਲਾਈਨਾਂ ਦੇ ਬਿਲਕੁਲ ਸਾਹਮਣੇ ਆਪਣਾ ਨਾ ਕਲਸੀ ਫਰਨੀਚਰ ਦੀ ਫੈਕਟਰੀ, ਕੋਜੀ ਸੈਟਿੰਗ ਸਿਸਟਮ ਦੇ ਨਾਂ 'ਤੇ।
ਜੀ। ਤੇ ਆਪਾਂ ਇਕੱਲਾ ਫਰਨੀਚਰ ਦੇ ਵਿੱਚ ਡੀਲ ਕਰਦੇ ਸਰ?
ਹਾਂਜੀ ਹਾਂਜੀ, ਫਰਨੀਚਰ ਹੈਗਾ ਅਤੇ ਰੈਸਟੋਰੈਂਟ ਚੇਅਰਾਂ, ਬਾਹਰ ਸਟੂਲ, ਆਫਿਸ ਚੇਅਰ।
ਜੀ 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 sir, thank you sir.
ਹਾਂਜੀ। Bed. Okay, welcome.
ਤੇ ਲਓ ਵੀ ਦੋਸਤੋ, ਕਲਸੀ ਫਰਨੀਚਰ ਦੇ ਬਹੁਤ ਸੋਹਣੇ ਪ੍ਰੋਡਕਟ ਨੇ ਤੇ ਬੱਚਾ ਇਧਰ ਇੰਜੋਏ ਕਰ ਰਿਹਾ ਹੈਗਾ, ਲੈ ਰਿਹਾ ਨਜ਼ਾਰੇ। ਤੇ ਇਧਰ ਜੇਡੀ ਕ੍ਰੀਏਸ਼ਨ ਵਾਲਿਆਂ ਦੇ ਬਾਈ ਹੋਰਾਂ ਦਾ ਬਹੁਤ ਸੋਹਣਾ ਕੰਮ ਹੈ। ਇਹਨਾਂ ਦੀ ਆਪਾਂ ਅਲੱਗ ਵੀ ਵੀਡੀਓ ਬਣਾਈ ਆ, ਕਿਉਂਕਿ ਸਾਰਿਆਂ ਤੋਂ ਸੋਹਣੀ ਸਟਾਲ ਜਿਹੜੀ ਸਾਨੂੰ ਇੱਥੇ ਇਹਦੇ ਵਿੱਚ ਦੇਖਣ ਨੂੰ ਮਿਲੀ ਹੈਗੀ। ਦੋਸਤੋ, ਜਿਵੇਂ ਹੁਣ ਆਪਾਂ ਅੱਗੇ ਆ ਗਏ ਭਾਰਤ ਇਨੋਵੇਸ਼ਨ ਦੀ ਜਿਹੜਾ ਡਿਸਪਲੇ ਹੈਗੀ, ਜਿਹਦੇ ਵਿੱਚ ਸਮਾਰਟ ਟੱਚ ਪੈਨਲ ਤੁਹਾਨੂੰ ਮਿਲ ਜਾਣਗੇ। ਮਤਲਬ ਜੋ ਵੀ ਤੁਸੀਂ ਟੈਕਨੋਲੋਜੀ ਦਾ ਫਾਇਦਾ ਲੈਣਾ ਚਾਹੁੰਦੇ ਹੋ, ਉਹ ਸਾਰੇ ਪੈਨਲ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਜੇ ਜਿਵੇਂ ਆਪਾਂ ਹੋਟਲਾਂ ਦੇ ਵਿੱਚ ਦੇਖਦੇ ਹਾਂ, ਉਸ ਤਰੀਕੇ ਨਾਲ ਹਰ ਤਰ੍ਹਾਂ ਦਾ ਤੁਹਾਨੂੰ ਜਿਹੜਾ ਪ੍ਰੋਡਕਟ ਮਿਲੂਗਾ। ਤੇ ਤੁਸੀਂ ਗੂਗਲ 'ਚ ਵੀ ਇਹਨਾਂ ਦਾ ਐਡਰੈਸ ਚੈੱਕ ਕਰ ਸਕਦੇ ਹੋ ਤੇ ਰਿਵਿਊ ਪੜ੍ਹ ਕੇ ਤੁਸੀਂ ਕੋਈ ਵੀ ਪ੍ਰੋਡਕਟ ਲੈ ਸਕਦੇ ਹੋ। ਪਰ ਬਾਕੀ ਜਿਵੇਂ ਇੱਧਰ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਤਰ੍ਹਾਂ ਦੇ ਜਿਹੜੇ ਇਹਨਾਂ ਕੋਲ ਪ੍ਰੋਡਕਟ ਤੁਹਾਨੂੰ ਮਿਲ ਜਾਣਗੇ। ਗੇਟ ਮੋਟਰਸ ਮਿਲ ਜਾਣਗੀਆਂ, ਸਲਾਈਡਿੰਗ ਗੇਟ ਦੇ ਮੋਟਰ ਮਿਲ ਜਾਣਗੇ, ਸਵਿੰਗ ਗੇਟ ਮਿਲ ਜਾਣਗੇ ਤੇ ਕਾਟਨ ਵਾਸਤੇ ਤੁਹਾਨੂੰ ਮੋਟਰਸ ਮਿਲ ਜਾਣਗੇ। ਮਤਲਬ ਜੋ ਵੀ ਤੁਸੀਂ ਟੈਕਨੋਲੋਜੀ ਦਾ ਪ੍ਰੋਡਕਟ ਲੈਣਾ ਚਾਹੁੰਦੇ ਹੋ, ਉਹ ਭਾਰਤ ਇਨੋਵੇਸ਼ਨ ਦਾ ਤੁਸੀਂ ਸਰਚ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਮੋਬਾਈਲ ਐਪ ਤੋਂ ਇੰਟੈਲੀਜੈਂਟ ਕੰਟਰੋਲ ਬੋਰਡ, ਔਰ ਸਾਰੇ ਤਰ੍ਹਾਂ ਦਾ ਤੁਹਾਨੂੰ ਜਿਹੜੇ ਪ੍ਰੋਡਕਟ ਨੇ ਮਿਲਨੇ ਨੇ। ਇਸ ਤੋਂ ਅੱਗੇ ਆਪਾਂ ਚੱਲਦੇ ਐਸ ਕੇ ਟੀ ਇੰਪੈਕਸ, ਤੇ ਇਹਨਾਂ ਕੋਲੇ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਵਾਲਪੇਪਰ ਜਾਂ ਬਾਲ ਲਈ ਸਟੋਨ ਤੇ ਗਰਾਸ ਦੇ ਤੁਹਾਨੂੰ ਲੁੱਕ ਦੇ ਡਿਜ਼ਾਈਨ ਮਿਲ ਜਾਣਗੇ, ਪੀਜੋ ਸਟੋਨ ਮਿਲ ਜੂਗਾ। ਹਰ ਤਰ੍ਹਾਂ ਦਾ ਤੁਸੀਂ ਆਪਣੇ ਘਰ ਨੂੰ ਜੇ ਸੋਹਣੀ ਲੁੱਕ ਦੇਣੀ ਚਾਹੁੰਦੇ ਹੋ ਤੇ ਡਬਲਿਊ ਪੀ ਸੀ ਲੂਵਰਸ ਮਿਲ ਜਾਣਗੇ, ਜੋ ਕਿ ਅੱਜਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ ਨੇ। ਦੋਸਤੋ, ਅੱਗੇ ਨਾ ਗਣਪਤੀ ਫਰਨੀਚਰ ਆ ਗਿਆ, ਜਿਨ੍ਹਾਂ ਦਾ ਬਹੁਤ ਹੀ ਰਾਇਲ ਲੁੱਕ ਤੇ ਕਲਾਸਿਕ ਫਰਨੀਚਰ ਦਾ ਕੰਮ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਜਿਵੇਂ ਇੱਧਰ ਝੂਲਾ ਵੀ ਤਿਆਰ ਕਰਾਇਆ, ਚਾਰ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਆ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜੇ ਡਿਜ਼ਾਈਨ ਕੀਤੇ ਹੋਏ ਨੇ। ਤੇ ਮੈਮ, ਦਿਓਗੇ ਜਾਣਕਾਰੀ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲ ਮਿਲਦੇ ਨੇ?
Sir, carving concept मिलता है। I am interior designer.
ਜੀ ਜੀ
The firm is named by the name of the Ganpati Furniture. It is located in Pakhowal Road near Celebration Guest House. We do customization and we do all the carving concepts, straight line. We have Little Lab Recline. It's a franchisee of Delhi and we do everything interiors part.
ਜੀ, Thank you ਜੀ ਮੈਮ। ਤੇ ਲਓ ਵੀ ਦੋਸਤੋ ਜੀ ਸਰ, ਤੇ ਜਿਵੇਂ ਇੱਧਰ ਤੁਹਾਨੂੰ ਦਿਖਾਇਆ ਬਹੁਤ ਹੀ ਸੋਹਣੇ ਕਲਾਸਿਕ ਦੇ ਜਿਹੜੇ ਡਿਜ਼ਾਈਨ ਨੇ, ਤੇ ਇੱਧਰ ਮਾਡਰਨ ਲੁੱਕ ਵੀ ਆ ਗਏ ਤੇ ਬਹੁਤ ਵਧੀਆ ਜੇ ਕਹਿ ਦਈਏ ਨਾ ਮਤਲਬ ਆਰਾਮਦਾਇਕ ਤੇ ਵਧੀਆ ਜੇ ਕਹਿ ਦਈਏ ਫਰਨੀਚਰ ਦਾ ਕੰਮ ਹੋਇਆ ਹੋਇਆ ਹੈਗਾ। ਤੇ ਜੇ ਤੁਸੀਂ ਸੋਹਣਾ ਤੇ ਘੈਂਟ ਗੱਲਬਾਤ ਲੈਣਾ ਚਾਹੁੰਦੇ ਕੋਈ ਪ੍ਰੋਡਕਟ, ਤਾਂ ਬਾਈ ਹੋਰਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਗਣਪਤੀ ਫਰਨੀਚਰ। ਲਓ ਵੀ ਦੋਸਤੋ, ਅੱਗੇ ਆਰਟ ਐਂਡ ਕਰਾਫਟ ਦੇ ਪ੍ਰੋਡਕਟ ਦਿਖਾਉਣੇ ਆ ਤੇ ਬਹੁਤ ਸੋਹਣਾ ਜਿਹੜਾ ਡਿਸਪਲੇ ਬਣਿਆ ਹੋਇਆ ਹੈਗਾ, ਜਿਹੜਾ ਤੁਹਾਡੇ ਘਰ ਨੂੰ ਚਾਰ ਚੰਨ ਲਾ ਦੂਗਾ। ਜਿਵੇਂ ਹੁੰਦਾ ਆਪਾਂ ਇੰਟੀਰੀਅਰ ਦੇ ਵਿੱਚ ਆਪਾਂ ਨੂੰ ਨਾ ਛੋਟੀ ਛੋਟੀ ਚੀਜ਼ਾਂ ਦੀ ਲੋੜ ਹੁੰਦੀ ਆ, ਕੋਈ ਆਪਣੀ ਬਾਲ ਖਾਲੀ ਪਈ ਹੁੰਦੀ ਹੈ, ਕੋਈ ਆਪਣਾ ਕੋਨਾ ਖਾਲੀ ਪਿਆ ਹੁੰਦਾ, ਤਾਂ ਉੱਥੇ ਤੁਸੀਂ ਡਿਜ਼ਾਈਨ ਦੇਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਇਹਨਾਂ ਨੇ ਡਿਜ਼ਾਈਨ ਜਿਹੜੇ ਬਣਾਏ ਹੋਏ ਨੇ। ਹਰ ਇੱਕ ਚੀਜ਼ ਇੰਟੀਰੀਅਰ 'ਚ ਕਿਤੇ ਵੀ ਆਪਾਂ ਨੂੰ ਹੁੰਦਾ ਨਾ ਵੀ ਆਹ ਯਾਰ ਸਪੇਸ ਖਾਲੀ ਪਈ ਆ, ਇੱਥੇ ਆਪਾਂ ਕੀ ਕਰ ਸਕਦੇ ਹਾਂ, ਤੁਸੀਂ ਇਹਦੇ ਵਿੱਚੋਂ ਆਪਣਾ ਸਿਲੈਕਸ਼ਨ ਕਰ ਸਕਦੇ ਹੋ। ਤੇ ਬਹੁਤ ਹੀ ਯੂਨੀਕ ਤੇ ਘੈਂਟ ਆਈਟਮਾਂ ਬਣਾਈਆਂ ਹੋਈਆਂ ਨੇ। ਆ ਤੁਸੀਂ ਦੇਖ ਸਕਦੇ ਹੋ ਹਰ ਇੱਕ ਚੀਜ਼, ਜਿੱਥੇ ਜਿਵੇਂ ਆਪਾਂ ਜੋ ਐਂਟਰੀ ਕਰਦੇ ਹਾਂ ਘਰ ਦੇ ਵਿੱਚ ਉੱਥੇ ਆਪਾਂ ਲਾਉਣਾ। ਇੱਧਰ ਜਿਵੇਂ ਗਲਾਸ ਦੇ ਨਾਲ ਆਹ ਦੇਖੋ ਤੁਸੀਂ ਪੰਛੀ ਲੱਗੇ ਹੋਏ ਨੇ, ਵੱਖੋ ਵੱਖਰੇ ਜਿਹੜੇ ਡਿਜ਼ਾਈਨ ਆ ਤੁਹਾਨੂੰ ਆਰਕਾ ਆਰਟ ਐਂਡ ਕਰਾਫਟ ਵਾਲਿਆਂ ਤੋਂ ਮਿਲ ਮਿਲ ਸਕਦੇ ਨੇ। ਤੇ ਇਹਨਾਂ ਦੀ ਮੈਂ ਲੋਕੇਸ਼ਨ ਦੱਸਦਾ ਜੀ, ਸੁਲਤਾਨਪੁਰ ਨਿਊ ਦਿੱਲੀ। ਤੇ ਵੈਸੇ ਤੁਸੀਂ ਗੂਗਲ 'ਚ ਸਰਚ ਕਰ ਸਕਦੇ ਹੋਗੇ ਆਰਕਾ art and craft private limited. ਦੋਸਤੋ, ਹੁਣ ਆਪਾਂ ਅਗਲੀ ਸਟਾਲ ਸਨ ਸਟਾਈਲਰ ਦੀ ਆ, ਜਿਹਨੂੰ ਸਾਰੇ ਜਾਣਦੇ ਆ, ਤੇ ਉਹਦੇ ਪ੍ਰੋਡਕਟ ਆਪਾਂ ਜਾਣਕਾਰੀ ਲਵਾਂਗੇ ਤੇ ਸਰ ਨਾਲ ਗੱਲਬਾਤ ਕਰਾਂਗੇ। ਸਰ, ਆਪਾਂ ਕਿਹੜੇ ਕਿਹੜੇ ਪ੍ਰੋਡਕਟ 'ਚ ਡੀਲ ਕਰਦੇ ਆ ਤੇ ਆਪਣੇ ਕਸਟਮਰਾਂ ਲਈ ਕਿਹੜੇ ਕਿਹੜੇ ਨਵੇਂ ਪ੍ਰੋਡਕਟ ਆਏ ਆ ਜਿਹੜੇ?
ਬੇਸਿਕਲੀ ਜਿਹੜੇ ਆਪਣੇ ਜਿਹੜੀ ਕੰਪਨੀ ਹੈ, ਪਹਿਲਾਂ ਤਾਂ ਮੈਂ ਉਹਦੇ ਬਾਰੇ ਦੱਸਾਂਗਾ।
ਜੀ
ਇਹ ਕੰਪਨੀ ਸਾਡੀ ਹੈਗੀ ਐਕਚੁਅਲੀ ਦਿੱਲੀ ਬੇਸ ਕੰਪਨੀ ਹੈ ਔਰ ਇਹ ਸਾਡਾ ਮੈਨੂਫੈਕਚਰਿੰਗ ਪਲਾਂਟ ਹੈ ਪਾਣੀਪਤ ਦੇ ਵਿੱਚ।
ਜੀ ਜੀ ਸਰ। ਜੀ
ਆਲਮੋਸਟ ਅਠਾਰਾਂ ਸਾਲ ਪੁਰਾਣੀ ਕੰਪਨੀ ਹੈ।
ਜੀ
ਅਸੀਂ ਐਸ ਐਸ ਦੇ ਵਾਟਰ ਟੈਂਕਸ ਹੋ ਗਏ, ਹੀਟ ਪੰਪਸ ਹੋ ਗਏ, ਸੋਲਰ ਵਾਟਰ ਹੀਟਰਸ ਹੋ ਗਏ, water softeners, water filters, pressure pump, circulation pumps, ਠੀਕ ਹੈ ਜੀ, ਇਹਨਾਂ ਪ੍ਰੋਡਕਟਾਂ ਡੀਲ ਕਰਦੇ ਆ।
ਜੀ ਜੀ
ਹੁਣ ਜੋ ਲੇਟੈਸਟ ਅਸੀਂ ਪ੍ਰੋਡਕਟ ਲਾਂਚ ਕੀਤਾ ਹੈਗਾ, ਉਹ ਐਸ ਐਸ ਦੀ ਪਲੰਬਿੰਗ ਪਾਈਪ ਹੈ, ਜੋ ਅਸੀਂ ਲੇਟੈਸਟ ਲਾਂਚ ਕੀਤੀ ਹੈ।
ਜੀ। ਠੀਕ ਹੈ,
ਇਹ ਸਾਡਾ ਲੇਟੈਸਟ ਲਾਂਚ ਪ੍ਰੋਡਕਟ ਹੈ, ਸਟੇਨਲੈਸ ਸਟੀਲ ਦੀ ਪਲੰਬਿੰਗ ਪਾਈਪ।
ਠੀਕ ਹੈ ਜੀ। ਮਤਲਬ ਜਿੱਥੇ ਆਪਾਂ ਪਲਾਸਟਿਕ ਦੀਆਂ ਪਾਈਪਾਂ ਪਾਉਣੇ ਆ ਉੱਥੇ ਸਟੀ
ਠੀਕ ਹੈ ਜੀ। ਉੱਥੇ ਸਟੀਲ ਦੀ ਸਟੀਲ ਦੀ ਪਲੰਬਿੰਗ ਪਾਈਪ ਜਿਹੜੀ ਹੈਗੀ ਹੈਗੀ ਆ, ਉਹ ਉੱਥੇ ਇੰਸਟਾਲ ਹੋ ਜਾਏਗੀ।
ਠੀਕ ਹੈ ਜੀ। ਜੀ ਸਰ, ਇਹਦੇ ਕੀ ਫੀਚਰ ਨੇ, ਮਤਲਬ ਇਹਦਾ ਫਰਕ ਕੀ ਰਹੂਗਾ ਫਿਰ ਆਲ ਰਾਈਟ।
ਠੀਕ ਹੈ ਨਾ ਸਰ? ਇੱਕ ਤਾਂ ਨਾ ਇਹਦਾ ਇੱਕ ਬੈਨੀਫਿਟ ਤੇ ਇਹ ਹੈਗਾ ਕਿ ਇਹਦੀ ਨਾ ਲਾਈਫ ਸਪੈਨ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ,
ਜਿਵੇਂ ਆਪਾਂ ਨਾਰਮਲ ਪਾਈਪਿੰਗ ਦੇ ਨਾਲ ਗਈ ਹੈ ਤੇ ਇਹਦਾ ਇਹਦੀ ਫਿਫਟੀ ਟੂ ਸਿਕਸਟੀ ਈਅਰ ਦਾ ਲਾਈਫ ਸਪੈਨ ਆਪਾਂ ਅਜ਼ਿਊਮ ਕਰਕੇ ਚੱਲਦੇ ਹਾਂ ਕਿ ਇਹਦਾ ਆਰਾਮ ਨਾਲ ਹੈਗਾ ਹੈਗਾ।
ਠੀਕ ਹੈ ਸਰ।
ਠੀਕ ਹੈ ਜੀ। ਦੂਸਰਾ ਸਟੇਨਲੈਸ ਸਟੀਲ ਹੈ, ਜਿਹਦੇ ਵਿੱਚ ਪਾਣੀ ਦੀ ਹਾਈਜੀਨਿਕ ਇੱਕ ਮੇਨਟੇਨ ਰਹਿੰਦੀ ਹੈ as compare to C P V C, U P V C ਦੀ ਜਿਹੜੇ ਆਪਾਂ ਪਾਈਪ ਯੂਜ਼ ਕਰਦੇ ਆ।
ਜੀ ਠੀਕ ਹੈ ਜੀ,
ਪਲਾਸਟਿਕ ਦੀ ਜਿਵੇਂ ਅੱਜ ਕੱਲ੍ਹ ਸਾਰੀ ਗੌਰਮੈਂਟ ਹੈਗੀ ਹੈ, ਪਲਾਸਟਿਕ ਨੂੰ ਬੈਨ ਕਰ ਰਹੀ ਹੈ।
ਠੀਕ ਹੈ ਜੀ,
ਠੀਕ ਹੈ ਨਾ? ਇਹਦੇ ਵਿੱਚ ਪਲਾਸਟਿਕ 'ਚ ਕੀ ਹੁੰਦਾ, ਪਲਾਸਟਿਕ 'ਚ ਪਾਣੀ ਦੀ ਇੱਕ ਹਾਈਜੀਨਿਕ ਖਤਮ ਹੋ ਜਾਂਦੀ ਹੈ। ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਐਸਾ ਦੇ ਵਿੱਚ ਪ੍ਰੋਪਰਟੀ ਜਿਹਦੀ ਸੇਮ ਰਹਿੰਦੀ ਹੈ, ਪਾਣੀ ਕੀ ਹਾਈਜੀਨਿਕ ਬਣੀ ਰਹਿੰਦੀ ਹੈ।
ਠੀਕ ਹੈ ਸਰ।
ਠੀਕ ਹੈ ਜੀ।
ਜੀ
ਤੀਸਰਾ ਇਹ ਹੈਗਾ ਗਾ ਕਿ ਕਿ ਨਾਮ ਇਹਦੀ ਜਿਹੜੀ ਨੋ ਡਾਊਟ ਕੋਸਟਿੰਗ ਜ਼ਿਆਦਾ ਹੈਗੀ ਹੈ, ਲੇਕਿਨ ਇਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਨੂੰ ਵਾਟਰ ਟੈਂਪਰੇਚਰ ਰਿਲੇਟਿਵਲੀ ਆਪਾਂ ਨੂੰ ਬੈਨੀਫਿਟਸ ਮਿਲਦੇ ਨੇ, ਕਿਉਂਕਿ ਹਾਂ, ਕੁਝ ਹੈਲਥ ਬੈਨੀਫਿਟਸ ਵੀ ਹੈਗੇ ਨੇ।
ਜੀ। ਮਤਲਬ ਹੈਲਥ ਬੈਨੀਫਿਟ ਵੀ ਹੈਗੇ ਨੇ ਇਹਦੇ ਜ਼ਿਆਦਾ।
ਕੁਝ ਲੈਵਲ 'ਤੇ ਅਸੀਂ ਇਹਨੂੰ ਕੁਛ ਗਰਮ ਪਾਣੀ ਵਾਸਤੇ ਤਾਂ ਇਨਸੂਲੇਟ ਕਰਕੇ ਵੀ ਦੇ ਰਹੇ ਹੈਗੇ ਹਾਂ, ਤਾਂ ਕਿ ਗਰਮ ਪਾਣੀ ਦਾ ਜਿਹੜਾ ਟੈਂਪਰੇਚਰ ਹੈ ਉਹ ਮੇਨਟੇਨ ਰਹੇ, ਕਿਉਂਕਿ ਆਮ ਤੌਰ ਜਿਹੜੀ ਪਾਈਪਾਂ ਹੁੰਦੀ ਆ, ਉਹਦੇ 'ਚ ਪਾਣੀ ਗਰਮ ਜਿਹੜਾ ਹੁੰਦਾ ਹੈਗਾ, ਉਹ ਬਹੁਤ ਜਲਦੀ ਠੰਡਾ ਹੋ ਜਾਂਦਾ ਹੈਗਾ।
ਜੀ ਠੀਕ ਹੈ ਸਰ।
ਤਾਂ ਇਹਨੂੰ ਅਸੀਂ ਇਨਸੂਲੇਟ ਕਰਕੇ ਵੀ ਦੇ ਰਹੇ ਹਾਂ ਤਾਂ ਕਿ ਪਾਣੀ ਦਾ ਜਿਹੜਾ ਟੈਂਪਰੇਚਰ ਹੈ ਉਹ ਕਾਫੀ ਹੱਦ ਤੱਕ ਮੇਨਟੇਨ ਰਹੇ, ਠੰਡਾ ਨਾ ਹੋਵੇ ਜਲਦੀ।
ਠੀਕ ਹੈ ਸਰ।
ਤੀਸਰਾ, ਅਸੀਂ ਆਪਣੀ ਵੈਸੇ ਸਾਡੀ ਸਪੈਸ਼ਲਾਈਜੇਸ਼ਨ ਹੈ ਹੀਟ ਪੰਪਸ ਦੇ ਵਿੱਚ, ਪਰ ਅਸੀਂ ਹੁਣ ਇਹਦੇ ਵਿੱਚ ਹੋਰ ਆਪਣੀ ਸਪੈਸ਼ਲਾਈਜੇਸ਼ਨ ਇੰਕਰੀਜ਼ ਕੀਤੀ ਹੈ।
ਜੀ ਜੀ
ਸਾਡੇ ਕੋਲੇ ਅੱਜ ਦੀ ਡੇਟ ਦੇ ਵਿੱਚ ਹੀਟ ਪੰਪਸ ਦੀ ਕੈਟਾਗਰੀ ਕਵਾਂ ਤਾਂ ਕੁਝ ਕੰਪਨੀਆਂ ਜਿਵੇਂ ਡੋਮੈਸਟਿਕ ਹੀਟ ਪੰਪਾਂ ਡੀਲ ਕਰਦੇ ਆ, ਕੁਝ ਕਮਰਸ਼ੀਅਲ 'ਚ ਡੀਲ ਕਰਦੀ ਆ।
ਜੀ
ਪਰ ਅਗਰ ਸਨਸਟੈਲਰ ਦੀ ਗੱਲ ਕਰੀਏ, ਸਾਡੇ ਕੋਲ ਡੋਮੈਸਟਿਕ ਵੀ ਹੈ, ਕਮਰਸ਼ੀਅਲ ਵੀ ਹੈ, ਸਾਡੇ ਕੋਲ ਇੰਡਸਟਰੀਅਲ ਹੀਟ ਪੰਪ ਵੀ ਹੈ, ਸਾਡੇ ਕੋਲ ਸਵਿਮਿੰਗ ਪੂਲਸ ਵਾਸਤੇ ਵੀ ਸਪੈਸ਼ਲਾਈਜ਼ ਹੀਟ ਪੰਪਸ ਵੀ ਹੈ।
ਜੀ। ਠੀਕ ਹੈ ਜੀ।
ਸਾਡੇ ਕੋਲੇ ਹਿੱਲ ਏਰੀਆਸ ਵਾਸਤੇ, ਜਿੱਥੇ ਮਾਈਨਸ ਥਰਟੀ ਡਿਗਰੀ ਤੱਕ ਦਾ ਟੈਂਪਰੇਚਰ ਰਹਿੰਦਾ ਹੈ, ਉੱਥੇ ਵਰਕਆਊਟ ਕਰਨ ਵਾਸਤੇ ਵੀ ਹੀਟ ਪੰਪਸ ਹੈਗੇ ਨੇ, ਜਿਹੜੇ ਉੱਥੇ ਇੰਨੇ ਲੋ ਟੈਂਪਰੇਚਰ ਜਿਹੜੀ ਪਾਣੀ ਗਰਮ ਕਰੇ।
ਜੀ, ਕਿਆ ਬਾਤ ਹੈ। ਮਤਲਬ ਵੈਸੇ ਤਾਂ ਸਾਰੇ ਨੋਨ ਹੀ ਨੇ ਸਨਸਟੈਲਰ ਤੋਂ, ਪਰ ਬਹੁਤ ਵਧੀਆ ਤੇ ਪਿਆਰੇ ਪ੍ਰੋਡਕਟ ਜਿਹੜੇ ਤੁਸੀਂ ਬਣਾਉਂਦੇ ਹੋ, ਤੇ ਬਹੁਤ ਬਹੁਤ ਧੰਨਵਾਦ ਸਰ।
ਹਾਂਜੀ ਹਾਂਜੀ, Thank you.